ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ welcome ਹੈ ਜੀ ਤੁਹਾਡਾ ਮੇਰੇ ਕਿਚਨ ਦੇ ਵਿੱਚ। ਕਿੱਦਾਂ ਹੋ ਸਾਰੇ ਜਾਣੇ? ਠੀਕ ਠਾਕ ਹੋ? ਰੋਜ਼ ਆਪਾਂ ਕੁਛ ਨਾ ਕੁਛ ਖਾਈ ਜਾਂਦੇ ਆ, ਹਰੀਆਂ ਸਬਜ਼ੀਆਂ ਵੀ ਖਾਂਦੇ ਆ, ਠੀਕ ਹੈ, ਤਲਿਆ ਫਲਿਆ ਵੀ ਖਾਂਦੇ ਆ, ਜੂਸ ਵੀ ਪੀ ਲੈਂਦੇ ਆ, ਕੁਛ ਨਾ ਕੁਛ ਆਪਾਂ ਨੂੰ ਜੋ ਲੱਗਦਾ ਵੀ ਹੈਲਦੀ ਆ ਹਨਾ, ਆਪਾਂ ਉਹਦਾ ਸੇਵਨ ਕਰਦੇ ਆ। ਅਸੀਂ ਅੱਜ ਸੌਰੀ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਲੈ ਕੇ ਆਈ ਹਾਂ ਜੀ ਰੈਸਿਪੀ, ਮਖਾਣਿਆਂ ਦੀ ਰੈਸਿਪੀ। ਤੁਹਾਨੂੰ ਸਭ ਨੂੰ ਪਤਾ ਇਹਨਾਂ 'ਚ ਕਿੰਨਾ ਪ੍ਰੋਟੀਨ, ਫਾਈਬਰ, ਆਇਰਨ ਵਗੈਰਾ ਕਿੰਨਾ ਕੁਝ ਹੁੰਦਾ ਹਨਾ। ਇਹ ਪ੍ਰੈਗਨੈਂਟ ਲੇਡੀਜ਼ ਹੋ ਗਈਆਂ, ਹੋਰ ਕਈ ਪ੍ਰਕਾਰ ਦੇ ਜਿਨ੍ਹਾਂ ਨੂੰ ਕੈਲਸ਼ੀਅਮ ਵਗੈਰਾ ਦੀ ਪ੍ਰੋਬਲਮ ਹੁੰਦੀ ਆ, ਉਹ ਸਾਰੇ ਇਹਨਾਂ ਨੂੰ ਸੇਵਨ ਕਰਦੇ ਆ, ਲੇਕਿਨ ਲਿਮਿਟ ਦੇ ਵਿੱਚ, ਕਿਉਂਕਿ ਹੁਣ ਗਰਮੀਆਂ ਗਰਮ ਬਹੁਤ ਜ਼ਿਆਦਾ ਹੁੰਦੇ ਆ, ਇਹ ਤੁਹਾਨੂੰ ਸਭ ਨੂੰ ਪਤਾ, ਮੈਨੂੰ ਦੱਸਣ ਦੀ ਵੈਸੇ ਲੋੜ ਨਹੀਂ ਹੈ, ਪਰ ਫੇਰ ਵੀ ਇਹਨੂੰ ਲਿਮਿਟ 'ਚ ਹੀ ਯੂਜ਼ ਕਰਦੇ ਆ। ਆਪਾਂ ਕੁਛ ਇਹਦੇ ਨਾਲ ਨਿਊ ਕਰਕੇ ਦੇਖਣਾ ਤੁਹਾਡੇ ਲਈ, ਸਭ ਦੇ ਲਈ ਸਪੈਸ਼ਲ ਰੈਸਿਪੀ ਲੈ ਕੇ ਆਈ ਹਾਂ ਮੈਂ ਆਪਣੇ ਵਿਊਅਰਸ ਦੇ ਲਈ। ਤੇ ਇਹਦੇ ਲਈ ਪਤਾ ਹੀ ਹੈ ਤੁਹਾਨੂੰ ਚਾਹੀਦਾ ਹੀ ਚਾਹੀਦਾ ਹੈ, ਇਹਦੇ ਵਿੱਚ ਹੈਗੇ ਕਾਜੂ, ਠੀਕ ਹੈ, ਤੇ ਮੋਸਟ ਚੀਜ਼ ਜਿਹੜੀ ਸਾਨੂੰ ਬਾਹਰੋਂ ਚਾਹੀਦੀ ਹੈ ਜਾਂ ਘਰ ਤੋਂ ਲਿਆਓ, ਪਨੀਰ, ਠੀਕ ਹੈ, ਕਿਉਂਕਿ ਮਖਾਣੇ ਤਾਂ ਸਾਨੂੰ ਬਾਹਰੋਂ ਲੈ ਕੇ ਆਣੇ ਪੈਣੇ ਆ, ਇਹ ਤੁਹਾਨੂੰ ਸਭ ਨੂੰ ਪਤਾ। ਪਨੀਰ ਵੀ ਆਪਾਂ ਦੁੱਧ ਚੋਂ ਕੱਢ ਲੈਂਦੇ ਆ, ਇਸ ਕਰਕੇ। ਸੋ ਹੁਣ ਆਪਾਂ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਸਭ ਤੋਂ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਗੱਲ ਦੱਸਣੀ ਆ, ਤੁਹਾਨੂੰ ਕਿਹਦੇ ਹੱਥ ਦਾ ਖਾਣਾ ਸਭ ਨਾਲੋਂ ਜ਼ਿਆਦਾ ਪਸੰਦ ਹੈ? ਠੀਕ ਹੈ, ਜਿਵੇਂ ਹੁਣ ਕਹਿ ਦਵੇ ਯਾਰ ਮੇਰੀ ਜਿਹੜੀ ਭਤੀਜੀ ਆ ਨਾ ਉਹਦਾ ਚੌਲੇ ਬਹੁਤ ਸਵਾਦ ਬਣਾਉਂਦੀ ਆ, ਵਾਹ ਵਾਹ ਵਾਹ। ਵੈਸੇ ਤਾਂ ਮਾਂ ਦੇ ਹੱਥ ਦੇ ਚੀਜ਼ ਇਹ ਸਭ ਨਾਲੋਂ ਜ਼ਿਆਦਾ ਵਧੀਆ ਲੱਗਦੀ ਆ, ਲੇਕਿਨ ਮਾਂ ਨੂੰ ਥੋੜਾ ਜਿਹਾ ਸਾਈਡ ਰੱਖਦੇ ਹੋਏ, ਠੀਕ ਹੈ। ਹੁਣ ਜੇ ਤੁਸੀਂ ਮਾਂ ਦੀ ਕਮੈਂਟ ਕਰੋਗੇ ਤਾਂ ਘਰ ਵਾਲੀ ਗੁੱਸੇ ਹੋਊ, ਰਾਈਟ ਨਾ? ਸੋ ਜ਼ਰੂਰ ਦੱਸਿਓ, ਐਪਰੀਸ਼ੀਏਟ ਕਰੀਦਾ ਹੁੰਦਾ ਸਭ ਨੂੰ ਕਿ ਹਾਂ ਯਾਰ ਮੈਨੂੰ ਤੇਰੇ ਹੱਥ ਦੀ ਚੀਜ਼ ਸਭ ਨਾਲੋਂ ਜ਼ਿਆਦਾ ਪਸੰਦ ਹੈ। ਜਿਵੇਂ ਕਿ ਹੁਣ ਚਾਚਾ ਸਾਡਾ ਸਾਨੂੰ ਕਹਿ ਦਿੰਦਾ ਵੀ ਵਾਹ ਪੁੱਤ ਕਿਆ ਬਾਤ, ਤੇਰੇ ਹੱਥ ਦੀ ਚੀਜ਼ ਦਾ ਤਾਂ ਬਸ ਆਹੀ ਕੁਛ ਆ। ਇਸ ਕਰਕੇ ਸਾਨੂੰ ਖੁਸ਼ੀ ਵੀ ਮਿਲਦੀ ਆ, ਅਸੀਂ ਹੋਰ ਅੱਗੇ ਦੀ ਤਿਆਰੀ ਖਿੱਚਦੇ ਆ ਵੀ ਹਾਂ ਲੈ ਵੀ ਹੋਰ ਸਵਾਦ ਬਣਾ ਕੇ ਖਿਲਾਈਏ। ਸੋ ਹੁਣ ਆਪਾਂ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਜੀ ਰੈਸਿਪੀ ਦੀ ਤਿਆਰੀ। ਫਿਰ ਦੋ ਮਿੰਟ ਦੋ, ਫਟਾਫਟ ਕੜਾਹੀ ਧੋ ਲਵਾਂ ਇੱਕ ਵਾਰੀ, ਉੱਪਰ ਚੜਾ ਦਵਾਂ ਜੀ, ਫਿਰ ਮਿਲਦੇ ਆ। ਕੜਾਹੀ ਦਿੱਤੀ ਧੋ, ਉੱਪਰ ਵੀ ਚੜਾਤੀ ਜੀ। ਹੁਣ ਇਹਦੇ ਵਿੱਚ ਪਹਿਲਾਂ ਪਾਵਾਂਗੇ ਜੀ ਥੋੜਾ ਜਿਹਾ ਸਰਸੋਂ ਕਾ ਆਇਲ। ਠੀਕ, ਥੋੜਾ ਜਿਹਾ ਇਹਨੂੰ ਹੋਣ ਦੇਵਾਂਗੇ ਜੀ ਗਰਮ।
ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ, ਸਰਸੋਂ ਦਾ ਹੋ ਗਿਆ, ਆਪਣਾ ਦੇਸੀ ਘੀ ਹੋ ਗਿਆ, ਰਿਫਾਈਨਡ ਆਇਲ ਹੋ ਗਿਆ, ਉਹ ਤੁਹਾਡੀ ਵਿਸ਼ ਹੈ। ਗੈਸ ਥੋੜਾ ਜਿਹਾ ਤੇਜ਼ ਕਰ ਦੇਵਾਂ, ਪਹਿਲਾਂ ਕਰਕੇ ਰੱਖਿਆ ਵੈਸੇ ਸਲੋ। ਤੇ ਨਾਲ ਦੀ ਨਾਲ ਆਪਾਂ ਦੂਸਰਾ ਪ੍ਰੋਸੀਜਰ ਵੀ ਸ਼ੁਰੂ ਕਰਦੇ ਹਾਂ। ਚਾਕੂ ਖੋ ਗਿਆ ਜੀ ਸਾਡਾ, ਚਾਕੂ ਖੋ ਗਿਆ, ਕਿਉਂਕਿ ਮੈਂ ਵਨ ਵੇ 'ਚ ਬਣਾਉਣੀ ਹੈ ਵੀਡੀਓ, ਇਸ ਕਰਕੇ ਤੁਸੀਂ ਵੀ ਦੇਖਿਓ ਕੀ ਕੁਝ ਹੁੰਦਾ ਜਦ ਇੱਕ ਕਲਿੱਪ ਦੇ ਵਿੱਚ ਪੂਰੀ ਵੀਡੀਓ ਬਣਦੀ ਆ। ਸੋ ਹੁਣ ਚਾਕੂ ਦੇਖੀਏ ਪਹਿਲਾਂ ਕਿੱਥੇ ਹੈ ਸਾਡੇ। ਮਿਲ ਗਿਆ, ਮਿਲ ਗਿਆ। ਸੋ ਕਰਨ ਰਾਈ ਨਾ ਪਹਿਲਾਂ ਬਣਾਉਣ ਲੱਗੇ ਵੇ ਸੀ ਸਕੰਜਮੀ, ਤਾਂ ਫਿਰ ਇਸ ਕਰਕੇ ਹੁਣ ਆਪਾਂ ਪਨੀਰ ਨੂੰ ਕਰ ਲਈਏ ਪਹਿਲਾਂ ਕੱਟ। ਠੀਕ, ਪਨੀਰ ਜਿਹੜਾ ਕਿ ਮੈਂ ਸੋਇਆਬੀਨ ਦਾ ਯੂਜ਼ ਕਰਨ ਲੱਗੀ ਆ, ਠੀਕ ਹੈ, ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ, ਤੁਹਾਡੀ ਵਿਸ਼। ਅਸੀਂ ਕੌਣ ਹੁੰਦੇ ਆ ਤੁਹਾਨੂੰ ਰੋਕਣ ਟੋਕਣ ਵਾਲੇ ਜੀ। ਹੁਣ ਇਹਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਧੋ ਲਵਾਂ, ਫੇਰ ਆਪਾਂ ਅਗਲਾ ਦੇਖਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਬਹੁਤ ਕੁਝ ਲੱਗਿਆ ਵਾ ਹੁੰਦਾ ਇਹਨਾਂ ਪਰ। ਧੋ ਲਿਆ ਸਵਾਰ ਕੇ। ਇੱਧਰ ਸਾਡਾ ਜਿਹੜਾ ਤੇਲ ਹੈ ਉਹ ਵੀ ਗਰਮ ਹੋ ਗਿਆ, ਪਾਵਾਂਗੇ ਇਹਦੇ ਵਿੱਚ ਮਖਾਣੇ। ਫਿਰ ਨਾਲ ਦੀ ਨਾਲ ਜਿਹੜੇ ਬਦਾਮ ਆ ਉਹਨਾਂ ਨੂੰ ਵੀ ਆਪਾਂ ਕਰ ਲਈਏ, ਖੋਲ ਲਈਏ। ਇਹਨਾਂ ਨੂੰ ਦੂਸਰੇ ਦੂਸਰੇ ਟਾਈਮ 'ਚ ਪਾਵਾਂਗੇ। ਅਗਰ ਕੋਈ ਵੀ ਚੀਜ਼ ਮੈਂ ਗਲਤ ਕਰਦੀ ਹਾਂ, ਸਹੀ ਕਰਦੀ ਹਾਂ, ਮੈਨੂੰ ਕਮੈਂਟਾਂ 'ਚ ਦੱਸਿਆ ਕਰੋ ਕਿ ਜੈਸਮੀਨ ਅਗਲੀ ਵਾਰ ਨੂੰ ਆਹ ਚੀਜ਼ ਦਾ ਧਿਆਨ ਰੱਖੀ, ਐਦਾਂ ਕਰਨੀ ਸੀ ਤੂੰ ਐਦਾਂ ਕਰਤੀ, ਠੀਕ ਹੈ। ਸੋ ਮੈਨੂੰ ਜ਼ਰੂਰ ਇਹ ਗੱਲ ਤੁਸੀਂ ਦੱਸਣੀ ਆ। ਸੋ ਹੁਣ ਆਪਣਾ ਜਿਹੜੇ ਇਹ ਹੈ ਚੰਗੀ ਤਰ੍ਹਾਂ ਹੋ ਰਹੇ ਆ, ਹੋ ਗਏ, ਜ਼ਿਆਦਾ ਨਹੀਂ ਕਰਨੇ। ਹੁਣ ਆਪਾਂ ਇਹਨਾਂ ਨੂੰ ਲਵਾਂਗੇ ਜੀ ਕੱਢ, ਕਿਉਂਕਿ ਸਰੋਂ ਦਾ ਤੇਲ ਜਿਹੜਾ ਕਿ ਕੱਢਿਆ ਹੋਇਆ ਘਰ ਦਾ, ਇਹਦੀ ਅਲੱਗ ਹੀ ਗੱਲ ਆ। ਨਾਲੇ ਇਹ ਆਪਾਂ ਖਾਂਦੇ ਬੇਫਿਕਰ ਹੋ ਕੇ, ਕਿਉਂਕਿ ਘਰ ਦੀ ਚੀਜ਼ਾਂ, ਬਾਹਰ ਦੀਆਂ ਚੀਜ਼ਾਂ ਨੂੰ ਸੌ ਵਾਰੀ ਸੋਚਣਾ ਪੈਂਦਾ ਹੈ। ਸੋ ਹੁਣ ਲਿੱਤਾ ਜੀ ਕੱਢ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਾਜੂ। ਇਹਨਾਂ ਨੂੰ ਵੀ ਦੋ ਮਿੰਟ ਲਈ ਇਸ ਤਰ੍ਹਾਂ ਹੀ ਰੋਸਟ ਕਰਾਂਗੇ। ਇਹਨਾਂ ਨੂੰ ਇਸ ਤਰ੍ਹਾਂ ਫੈਲਾ ਕੇ ਰੱਖ ਦਿਓ ਤਾਂ ਕਿ ਥੋੜੇ ਜਿਹੇ ਠੰਡੇ ਹੋ ਜਾਣ। ਚੰਗੀ ਤਰ੍ਹਾਂ ਇਹਨਾਂ ਨੂੰ ਵੀ ਕਰ ਦਈਏ।
ਹੋ ਗਏ ਇਹ, ਕਿਉਂਕਿ ਇਹਨਾਂ ਨੂੰ ਵੀ ਆਪਾਂ ਨੇ ਜ਼ਿਆਦਾ ਦੇਖੋ ਥੱਲੇ ਲੱਗਣ ਲੱਗ ਜਾਣੇ ਨੇ, ਫਿਰ ਇਹਨਾਂ ਦਾ ਵੀ ਜਿਹੜਾ ਟੇਸਟ ਆ ਸਾਰਾ ਹੀ ਖਰਾਬ ਹੋ ਜਾਣਾ। ਜਿੰਨੀਆਂ ਵੀ ਮੰਮੀਆਂ, ਚਾਚੀਆਂ, ਭੈਣਾਂ, ਤਾਈਆਂ ਮੇਰਾ ਚੈਨਲ ਦੇਖਦੇ ਆ, ਉਹਨਾਂ ਨੂੰ ਵੈਸੇ ਤਾਂ ਮੇਰੇ ਨਾਲੋਂ ਜ਼ਿਆਦਾ ਪਤਾ ਹਨਾ, ਸਹੀ ਗੱਲ ਆ, ਪਰ ਫਿਰ ਵੀ ਜਿਹੜੇ ਨਵੇਂ ਨਵੇਂ ਕੁਕਿੰਗ ਕਰਦੇ ਆ ਉਹਨਾਂ ਨੂੰ ਥੋੜਾ ਜਿਹਾ ਆਪਾਂ ਅੱਗੇ ਦੱਸ ਦਾਂਗੇ ਤਾਂ ਕੋਈ ਮਾੜੀ ਚੀਜ਼ ਤਾਂ ਹੈ ਹੀ ਨਹੀਂ। ਸੋ ਹੁਣ ਕੀ ਕਰਨਾ, ਜਿਹੜਾ ਆਪਣਾ ਆਹ ਹੈ ਪਨੀਰ, ਦੇਖੀ ਜਾਇਓ, ਠੀਕ, ਸਲਾਈਸ ਕਰ ਲੈਣੇ ਇਹਨਾਂ ਦੇ, ਕਰ ਲਏ ਇਸ ਤਰ੍ਹਾਂ ਹੀ ਆਹ ਇੱਧਰ ਨੂੰ ਵੀ। ਚਲੋ ਜੀ। ਸੋ ਤੁਹਾਡੇ ਘਰ ਗੈਸਟ ਆਉਂਦੇ ਆ, ਕੋਈ ਵੀ ਆਉਂਦਾ ਏ, ਜ਼ਰੂਰ ਕੋਈ ਵੀ ਰੈਸਿਪੀ ਅਗਰ ਤੁਸੀਂ ਮੇਰੀ ਬਣਾਉਂਦੇ ਆ ਨਾ ਤਾਂ ਪਲੀਜ਼ ਕਮੈਂਟਾਂ ਦੇ ਨੀਚੇ ਲਿਖਿਓ ਤੇ ਉਹਦਾ ਵਿਊ ਰਿਵਿਊ ਜ਼ਰੂਰ ਦਿਆ ਕਰੋ ਕਿ ਹਾਂ ਦੇਖ ਜੈਸਮੀਨ ਅਸੀਂ ਇੱਦਾਂ ਬਣਾਈ ਸੀ, ਇੱਦਾਂ ਹੋਰ ਵੀ ਜ਼ਿਆਦਾ ਟੇਸਟੀ ਬਣੀ, ਤੂੰ ਵੀ ਇੱਦਾਂ ਟਰਾਈ ਕਰਕੇ ਹੋਰ ਵਿਊਅਰਸ ਨਾਲ ਵੀ ਸ਼ੇਅਰ ਕਰ। ਸੋ ਜ਼ਰੂਰ ਕਰਾਂਗੀ। ਆਪਣੇ ਜਿਹੜੇ ਇਹ ਆ ਪਨੀਰ ਹੋ ਗਏ ਰੈਡੀ, ਸਾਈਡ ਤੇ ਕੱਢ ਦੋ, ਠੀਕ ਹੈ। ਆਗੇ ਦੋ ਮਿੰਟ ਸਾਡੇ ਗੈਸਟ ਆਏ ਆ ਇੱਕ, ਮੈਂ ਉਹਨਾਂ ਨੂੰ ਮੀਟ ਕਰਿਆ ਵਾਂ, ਦੋ ਮਿੰਟ ਤੱਕ ਤੁਹਾਨੂੰ ਮਿਲਦੀ ਆ। ਗੈਸ ਮੈਂ ਇਸੇ ਕਰਕੇ ਸਿਮ ਕਰਦਾ ਸੀ। ਦੋ ਆ ਗਈ ਜੀ ਮੈਂ ਫੇਰ। ਤੁਸੀਂ ਕਮੈਂਟ ਕਰਕੇ ਦੱਸਿਓ ਕੌਣ ਆਇਆ ਹੋਗਾ ਘਰ, ਹਰੀ ਵਾਲੀ ਆਂਟੀ ਜਾਂ ਸ਼ਾਂਤੀ ਦਾਈ ਜਾਂ ਕੋਈ ਹੋਰ, ਸੋ ਜ਼ਰੂਰ ਦੱਸਿਓ। ਆ ਹੁਣ ਕਰਦੇ ਹਾਂ ਫਿਰ ਤੋਂ ਸਟਾਰਟਿੰਗ। ਜਦ ਨੂੰ ਵਿੱਚ ਮੈਂ ਥੋੜੀ ਜਿਹੀ ਪ੍ਰੈਪਰੇਸ਼ਨ ਕਰ ਰਹੀ ਸੀ, ਪਿਆਜ਼, ਠੀਕ ਹੈ, ਤੇ ਤਿੰਨ ਟਮਾਟਰ ਲੈ ਲਏ ਸੀ। ਹੁਣ ਆਪਾਂ ਇਹਨਾਂ ਵਿੱਚ ਪਾਵਾਂਗੇ ਜੀ ਇਹ ਮਸਾਲੇ, ਠੀਕ। ਬੜੀ ਇਲਾਇਚੀ ਆ ਗਈ ਇਹਦੇ ਵਿੱਚ, ਲਾਲ ਮਿਰਚ ਆ ਗਈ, ਤੇਜ ਪੱਤਾ ਆ ਗਿਆ, ਜਾਇਫਲ ਆ ਗਿਆ ਜੀ, ਧਨੀਆ ਆ ਗਿਆ ਜੀ, ਜੀਰਾ ਆ ਗਿਆ, ਰਾਈਟ। ਪਤਾ ਹੀ ਆ ਸਭ ਨੂੰ ਕਿਹੜੇ ਕਿਹੜੇ ਆਪਾਂ ਜੀਰਾ ਘਰ ਦੇ ਵਿੱਚ ਵਰਤਦੇ ਆ, ਸੋਰੀ ਮਸਾਲਾ ਆਪਾਂ ਯੂਜ਼ ਕਰ ਸਕਦੇ ਹਾਂ ਉਹਦੇ ਵਿੱਚ। ਉਹਦੇ ਲਈ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ, ਹੋਣ ਦਿਓ ਇਹਨੂੰ ਪਹਿਲਾਂ, ਖੁਸ਼ਬੂ ਜੀ ਛੱਡਣ ਦਿਓ, ਜ਼ਿਆਦਾ ਇਹ ਵੀ ਨਹੀਂ ਦੇਖਣਾ ਵੀ ਜਲ ਵੀ ਨਾ ਜਾਵੇ। ਸੋ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼, ਕਰਾਂਗੇ ਜੀ ਮਿਕਸ।
ਓਨੇ ਟਾਈਮ ਨੂੰ ਜਦੋਂ ਇਹ ਥੋੜੇ ਜਿਹੇ ਭੁੱਜਦੇ ਆ, ਆਪਾਂ ਟਮਾਟਰ ਜਿਹੜੇ ਕਿ ਰੈਡੀ ਕਰ ਲੈਂਦੇ ਆ। ਟਮਾਟਰ ਵੀ ਸਾਡੇ ਵਿਚਾਰੇ ਭਗਤ ਰੁੜਦੇ ਫਿਰਦੇ ਆ, ਕਿਉਂਕਿ ਕੱਲਾ ਮੈਨੇਜ ਕਰਨਾ ਥੋੜਾ ਜਿਹਾ ਔਖਾ ਕੰਮ ਨਹੀਂ ਹੁੰਦਾ, ਮੈਂ ਨਹੀਂ ਮੰਨਦੀ। ਇਹਦੇ ਪੀਲਸ ਆਹ ਕੱਢ ਲਿਓ ਜਿਹੜੇ ਆ ਸਾਈਡਾਂ ਤੇ ਲੱਗੇ ਹੋਏ ਆ। ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੂੰ ਕੁੱਟ ਆਪਾਂ ਨੇ ਕਟਿੰਗ ਕਰ ਲੈਣੀ। ਮੈਨੂੰ ਇਹ ਦੱਸਿਓ ਮਖਾਣਿਆਂ ਤੋਂ ਹੋਰ ਵੀ ਕਿਹੜੀ ਰੈਸਿਪੀ ਬਣਾਈ ਜਾ ਸਕਦੀ ਆ। ਸੋ ਮੈਨੂੰ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਥੋੜਾ ਜਿਹਾ ਦੱਸ ਦਿਓ, ਮੈਂ ਉਹ ਵੀ ਰੈਸਿਪੀ ਜ਼ਰੂਰ ਬਣਾਵਾਂਗੀ, ਹੋ ਸਕਿਆ ਪੋਸੀਬਲ। ਠੀਕ, ਥੋੜੇ ਜਿਹੇ ਹੋ ਗਏ ਹੈ ਬਰਾਊਨ ਜਿਹੇ। ਹੁਣ ਇਹਦੇ ਵਿੱਚ ਹੀ ਆਪਾਂ ਜਦੇ ਨਾਲ ਲੱਗਦੀ ਪਾ ਲਾਂਗੇ ਜੀ ਟਮਾਟਰ। ਆਪ ਪਾਵਾਂਗੇ ਜੀ ਇਹਦੇ ਵਿੱਚ ਥੋੜਾ ਜਿਹਾ ਨੂਣ, ਅੱਧਾ ਕੁ ਚਮਚਾ ਨੂਣ ਦਾ ਵਿੱਚ ਗੇਰਾਂਗੇ ਇਹਦੇ, ਕਰਾਂਗੇ ਜੀ ਇਹਨਾਂ ਨੂੰ ਮਿਕਸ। ਥੋੜੇ ਟਾਈਮ ਦੇ ਲਈ ਇਹਨੂੰ ਦਿੱਤਾ ਜਾਊਗਾ ਜੀ ਢੱਕ। ਓਕੇ, ਜਦ ਨੂੰ ਆਪਾਂ ਨੇ ਕੀ ਕੁਝ ਕਰਨਾ ਹੈ ਮੈਂ ਤੁਹਾਨੂੰ ਉਹ ਦੱਸ ਦਵਾਂ। ਆਜੋ, ਕੌਲੀ ਲੈ ਲਈ, ਜਿੰਨੇ ਵੀ ਘਰ ਦੇ ਵਿੱਚ ਮਸਾਲੇ ਪਏ ਆ ਉਹ ਸਾਰੇ ਇਹਦੇ ਵਿੱਚ ਪਾ ਲੈਣੇ। ਜਿੱਦਾਂ ਕਿ ਹੁਣ ਮੈਂ ਤੁਹਾਨੂੰ ਦੱਸਾਂ, ਹਲਦੀ ਪਾ ਲਓ ਪਹਿਲਾਂ ਤਾਂ, ਠੀਕ ਹੈ। ਨੂਣ ਆਪਾਂ ਨੇ ਅੱਧਾ ਕੁ ਚਮਚਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਆਹ ਮੇਰੇ ਕੋਲ ਸਫੇਦ ਮਿਰਚ ਪਾਊਡਰ ਪਿਆ ਸੀ, ਉਹ ਪਾ ਲਿਆ। ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ, ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ ਇਹਦੇ ਵਿੱਚ। ਇਹ ਆਪਸ਼ਨ ਹੈ, ਜਿਹੜੇ ਜਿਹੜੇ ਮਸਾਲੇ ਘਰ ਦੇ ਵਿੱਚ ਅਵੇਲੇਬਲ ਆ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਆ। ਪਾ ਲਿਆ। ਥੋੜਾ ਜਿਹਾ ਮੈਂ ਲੈ ਕੇ ਆਈ ਸੀ ਮੀਟ ਮਸਾਲਾ, ਇਹਦੇ ਵੀ ਖੁਸ਼ਬੂ ਬਹੁਤ ਵਧੀਆ ਆਉਂਦੀ ਆ।
ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ, ਸੌਰੀ, ਗਰਮ ਮਸਾਲਾ। ਚਲੋ ਪੈ ਗਿਆ, ਕਰ ਦੋ ਜੀ। ਹੁਣ ਸਾਨੂੰ ਪਿਟਾਰੇ ਦੀ ਕੋਈ ਵੀ ਲੋੜ ਨਹੀਂ ਹੈਗੀ, ਇਸ ਕਰਕੇ ਇਹਨੂੰ ਕਰ ਦਾਂਗੇ ਜੀ ਹੁਣ ਆਪਾਂ ਸਾਈਡ ਤੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਪਾਣੀ ਤਾਂ ਕਿ ਇਹ ਚੰਗੀ ਤਰ੍ਹਾਂ ਬਸ ਘੁਲ ਸਕੇ ਜਿੰਨੇ ਵੀ ਆਪਣੇ ਮਸਾਲੇ ਆ। ਘੁਲ ਗਏ। ਇਹਨਾਂ ਨੂੰ ਹੁਣ ਆਪਾਂ ਕਰ ਦਾਂਗੇ ਜੀ ਸਾਈਡ ਤੇ ਫਿਲਹਾਲ ਦੇ ਲਈ। ਨਾਲ ਦੀ ਨਾਲ ਆਪਾਂ ਨੇ ਸਮਾਨ ਵੀ ਆਪਣੀ ਆਪਣੀ ਜਗ੍ਹਾ ਪਹੁੰਚਾ ਦੇਣਾ ਜੀ। ਤੇ ਫਿਰ ਆਉਂਦੀ ਹੈ ਬਾਰੀ ਸਾਡੀ ਮਿਕਸੀ ਦੀ। ਕੱਢਾਂਗੇ ਵਿੱਚ ਤੋਂ ਮਿਕਸੀ। ਚਲੋ ਭਾਈ ਬਾਹਰ। ਹੁਣ ਕੀ ਕਰਾਂਗੇ, ਹੁਣ ਇਹਨੂੰ ਆਪਾਂ ਚੱਕਾਂਗੇ, ਪਹਿਲਾਂ ਦੇਖਦੇ ਹਾਂ ਕੀ ਕੁਝ ਬਣਿਆ। ਆਦੇ ਸਾਈਡ ਤੇ ਭਾਫ ਵੀ ਨਿਕਲਦੀ ਆ, ਬਚਾ ਕੇ ਜੀ। ਮੈਂ ਫੇਰ ਕਹੀ ਜਾਂਦੀ ਆ, ਪਹਿਲਾਂ ਸਭ ਕੁਝ ਹੋ ਗਿਆ। ਇਹ ਸਾਡਾ ਗਿਆ ਹੋ। ਇਹਨੂੰ ਵੀ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਟ੍ਰਾਂਸਫਰ ਕਰਦੇ ਆ ਤਾਂ ਕਿ ਇਹ ਵੀ ਥੋੜਾ ਜਿਹਾ ਠੰਡਾ ਹੋ ਜਾਵੇ। ਗੈਸ ਕਰ ਦੋ ਘੱਟ। ਇਹਨੂੰ ਆਪਾਂ ਫੈਲਾਉਣ ਦੇ ਲਈ ਰੱਖ ਦੋ ਜੀ ਠੰਡਾ, ਠੰਡਾ ਹੋ ਜਾਵੇ ਜੀ ਇਹ, ਕਿਉਂਕਿ ਹੁਣ ਤਾਂ ਦੋ ਮਿੰਟ ਲਈ ਤੁਹਾਨੂੰ ਬ੍ਰੇਕ ਮਿਲਣੀ ਚਾਹੀਦੀ ਆ। Because ਮੈਂ ਇਸ ਕਰਕੇ ਕਹਿੰਦੀ ਕਿਉਂਕਿ ਸਾਰਾ ਕੰਮ ਤਾਂ ਹੋ ਗਿਆ, ਹੁਣ ਤਾਂ ਕੁਝ ਕਰਨ ਨੂੰ ਤੁਹਾਨੂੰ ਦਿਖਾਉਣ ਨੂੰ ਵੀ ਨਹੀਂ ਹੈ। ਪਹਿਲਾਂ ਇਹ ਠੰਡਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹ ਠੰਡਾ ਹੋ ਜਾਵੇ, ਮਿਲਦੇ ਆ ਜੀ ਆਪਾਂ ਪੰਜ ਮਿੰਟ ਤੱਕ। ਹੁਣ ਹੋ ਗਏ ਜੀ ਸਾਡੇ ਦੋ ਤੋਂ ਤਿੰਨ ਮਿੰਟ, ਥੋੜਾ ਜਿਹਾ ਹੋ ਗਿਆ ਇਹ ਠੰਡਾ। ਪਾਵਾਂਗੇ ਜੀ ਇਹਦੇ ਜਾਰ ਦੇ ਵਿੱਚ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਇਹ ਸਾਡਾ ਮਿਕਸ ਹੋ ਚੁੱਕ ਹੋ ਜਾਵੇ।
ਹੋ ਗਿਆ। ਸੋ ਤੂੰ ਜਾਏਗਾ ਧੋਣੇ ਕੇ ਲਈ। ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾਉਣਾ ਹੈ ਜੀ, ਠੀਕ। ਆਹ ਵਾਲਾ ਅੱਧਾ ਗਲਾਸ ਪੈ ਗਿਆ। ਹੁਣ ਕਰਾਂਗੇ ਜੀ ਇਹਨੂੰ ਗੁਰਰ ਗੁਰਰ, ਠੀਕ। ਸੋ ਕਰ ਲਿਆ ਜੀ ਇਹ ਵੀ ਪੇਸਟ ਤਿਆਰ। ਮੈਂ ਕਰਤਾ ਸੀ ਕਿ ਗੈਸ ਬੰਦ। ਹੁਣ ਆਹ ਸਾਰਾ ਪਾਵਾਂਗੇ ਜੀ ਇੱਧਰ।
ਚਾਹ ਬਣਦੀ ਆ।
ਹਾਂਜੀ, ਵਿੱਚ ਸਾਡਾ ਸ਼ੈਤਾਨ ਵੀ ਆ ਗਿਆ ਜੀ। ਕਹੀ ਜਾਂਦੀ ਆ ਕੀ ਬਣਦਾ ਏ, ਵਿੱਚੇ ਕਹਿ ਦਿੰਦੀ ਆ ਚਾਹ ਬਣਦੀ ਆ, ਮੈਂ ਕਹਿ ਦਿੰਦੀ ਆ ਹਾਂ ਹਾਂ ਬਣਦੀ ਆ। ਸੋ ਦਿਖਾਣੀ ਹੈ ਜੀ ਮੈਂ ਤੁਹਾਨੂੰ।
ਚੀਤੀ ਖਾਤੀ ਮੱਖਣ।
ਪਹਿਲਾਂ ਆ ਦੇਖੋ ਜੀ, ਆਹ ਦੇਖ ਕੈਮਰੇ 'ਚ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਉਹਦੇ ਕੈਮਰੇ 'ਚ ਨੂੰ।
ਚੀਤੇ
ਸਤਿ ਸ਼੍ਰੀ ਅਕਾਲ ਜੀ ਮੇਰੇ ਬੱਚਿਓ।
ਚੀਤੇ ਮੱਖਣ ਮੈਂ
ਹਾਂ, ਖਲਾਨੀ ਆ, ਰੁਕ ਜਾ। ਸੋ ਇਹ ਹੋ ਰਿਹਾ ਜੀ। ਵਿੱਚ ਇਹਦੇ ਆਪਾਂ ਜਿਹੜੇ ਪਾ ਦਾਂਗੇ ਜੀ ਮਸਾਲੇ। ਸੋ ਇੱਕ ਮੋਸਟ ਗੱਲ ਜਿਹੜੀ ਕਿ ਦੱਸਦੀ ਆ, ਘੁਮਾ ਕੇ ਪਾ ਦਿਓ ਜੀ ਇਹਨੂੰ, ਠੀਕ ਹੈ। ਥੋੜੀ ਦੇਰ ਇਹਨੂੰ ਦਿਓ ਜੀ ਰਿੱਝਣਾ। ਜਨ ਮੈਂ ਮਾੜੇ ਜਿਹੇ ਚੂਹੀ ਨੂੰ ਪੁੱਛ ਲਾਂ ਕੀ ਕਹਿੰਦੀ ਸੀ ਜੀ। ਹੁਣ ਹੋ ਗਿਆ ਜੀ ਸਾਡਾ ਇਹ, ਆ ਦੇਖੋ ਉਬਾਲੀ ਖਾ ਰਿਹਾ ਹੈ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਮਟੀਰੀਅਲ ਪਾਇਆ ਸੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਖਾਣੇ ਤੇ ਉਹੀ ਜਿਹੜੇ ਕਾਜੂ ਪਾਏ ਹੋਏ ਸੀਗੇ, ਠੀਕ ਹੈ। ਵਿੱਚ ਹੀ ਪਾਵਾਂਗੇ ਜੀ ਜਿਹੜਾ ਪਨੀਰ। ਕਰਾਂਗੇ ਜੀ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ। ਸਿਰਫ ਇਹ ਖੇਡ ਰਹਿ ਗਿਆ ਪੰਜ ਜਾਂ ਛੇ ਮਿੰਟ ਦਾ, ਕਿਉਂਕਿ ਸਾਰਾ ਕੁਝ ਆਪਾਂ ਨੇ ਪਹਿਲਾਂ ਹੀ ਕੀਤਾ ਹੋਇਆ ਜੀ। ਫਿਰ ਘਰ ਦੀ ਫਰੈਸ਼ ਮਲਾਈ ਪਾਵਾਂਗੇ ਵਿੱਚ ਇਹਦੇ, ਬਸ ਦਵਾਂਗੇ ਜੀ ਇਹਨੂੰ ਹੁਣ ਪੰਜ ਜਾਂ ਛੇ ਮਿੰਟ ਰੈਸਟ ਦਵਾਂਗੇ ਜੀ ਇਹਨੂੰ ਚੰਗੀ ਤਰ੍ਹਾਂ ਢੱਕ।
ਠੀਕ ਹੈ, ਮਿਲਦੇ ਹਾਂ ਜੀ ਹੁਣ ਤੁਹਾਨੂੰ ਪੰਜ ਮਿੰਟ ਤੱਕ, ਕਿਉਂਕਿ ਵਿੱਚ ਕੁਝ ਹੈ ਨਹੀਂ ਤਾਂ ਇਸ ਕਰਕੇ ਥੋੜੀ ਜਿਹੀ ਸਕਿਪ ਕਰ ਕਰਕੇ ਵੀਡੀਓ ਬਣਾਉਣੀ ਪੈ ਰਹੀ ਹੈ ਜੀ। ਪੰਜ ਮਿੰਟ ਤੱਕ ਤੁਹਾਨੂੰ ਮਿਲਦੇ ਹਾਂ। ਰੈਡੀ ਹੈ ਜੀ ਸਬਜ਼ੀ। ਖੁਸ਼ਬੂ ਤਾਂ ਮੈਂ ਕਹਿੰਦੀ ਇੱਕ ਨੰਬਰ ਆ, ਬਾਕੀ ਹੁਣ ਟੇਸਟ ਕਰਕੇ ਹੀ ਪਤਾ ਲੱਗੂਗਾ। ਦੋ ਦੋ ਕੌਲੀਆਂ 'ਚ ਲੈ ਕੇ ਜਾਣਾ ਪੈਣਾ, ਕਿਉਂਕਿ ਅੰਦਰ ਕਈ ਵਾਰ ਬੰਦੇ ਵੱਧ ਜਾਂਦੇ ਆ, ਇਸ ਕਰਕੇ ਕਹਿ ਦਿੰਦੇ ਆ ਇੱਕ ਕੌਲੀ 'ਚ। ਸੋ ਰੈਡੀ ਹੈ ਜੀ ਸਾਡੀ ਰੈਸਿਪੀ ਲੱਸੀ ਐਂਡ ਇਸਕੇ ਸਾਥ। ਚਲੋ ਜੀ, ਫਿਰ ਹੁਣ ਅੰਦਰ ਜਾ ਕੇ ਮਿਲਦੇ ਹਾਂ ਜੀ ਅਸੀਂ। ਲੋ ਜੀ, ਬਣ ਕੇ ਨਵੀਂ ਰੈਸਿਪੀ ਤਿਆਰ ਹੈ ਜੀ ਸਾਡੀ ਬੂਬੂ ਜੀ ਦੇ ਕੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਮੰਮਾ ਸੁੱਤੀ ਪਈ ਆ, ਹੌਲੀ ਬੋਲ। ਮੰਮਾ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਤੂੰ।
ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੈਂ ਸਤਿ ਸ੍ਰੀ ਅਕਾਲ। ਸਮੈਲ ਬੜੀ ਵਧੀਆ ਆਉਂਦੀ ਸਮੈਲ ਯਾਰ।
ਹੂੰ ਪਹਿਲਾਂ ਖਾਓ, ਫੇਰ ਕੰਮ ਦੂਜਾ।
ਤੈਂ ਖਾਣੀ, ਤੈਂ ਖਾਣੀ?
ਰਹਿਣ ਦੋ ਇਹਨੂੰ ਤਾਂ।
ਹਾਂਜੀ ਕਹੀ ਜਾਂਦਾ ਪੁੱਤ, ਹਾਂਜੀ।
ਤੂੰ ਰਹਿਣ ਦੇ ਸ਼ੁਭ।
ਮੂੰਹ ਬੰਦ।
ਮੂੰਹ ਬੰਦ ਯਾਰ। ਹੂੰ।
ਬਸ।
ਸਵਾਦ ਆ।
ਚਾਚਾ ਦੱਸੂ ਯਾਰ, ਕਮੀ ਪੇਸ਼ੀ ਤੈਨੂੰ ਨੀ ਗੱਲ ਦੱਸਣੀ ਆਉਂਦੀ ਹਲੇ।
ਮੇਰੇ ਮੂੰਹ ਤੇ ਤਾਂ ਪਹਿਲਾਂ ਹੀ ਕਾਜੂ ਆ ਗਿਆ।
ਵੇ ਕਾਜੂ ਵੀ ਤਾਂ ਉਹ ਟੇਸਟ ਸਵਾਦ ਲੱਗ ਰਿਹਾ, ਕਿੱਦਾਂ ਦਾ ਲੱਗ ਰਿਹਾ? ਕੱਲੀ ਕੱਲੀ ਚੀਜ਼ ਚੱਕ ਕੇ ਪਾਓ, ਖਾਸੀਆਂ ਚੀਜ਼ਾਂ ਪਾਈਆਂ ਇਹਦੇ ਚ ਮੈਂ ਹੈਲਦੀ।
ਉਹ ਵੀ ਹੈਗਾ ਖੁਰਮੇ ਦੇ ਕਿਆ ਹੁੰਦੇ ਉਹ।
ਹੂੰ
ਤੁਹਾਨੂੰ ਮੈਨੂੰ ਮੈਂ ਗਲਤੀ ਕੱਢਿਆ ਇੱਕ, ਨੂਣ ਬਹੁਤ ਵੱਧ ਹੈ।
ਨਹੀਂ, ਸਹੀ ਆ ਨਾ।
ਹੂੰ ਹੂੰ ਆਹ ਦੇਖੋ ਮੇਰੇ।
ਦੇਖੋ ਤਾਂ।
ਖਾ ਕੇ ਦੇਖੋ।
ਸੱਚੀਆਂ ਤਾਂ ਨਹੀਂ ਪੈ ਗਿਆ ਕਿਤੇ?
ਗਰਮ ਆ ਪੁੱਤ।
ਹਾਏ ਹਾਏ,
ਨਹੀਂ।
ਨਾ।
ਡੈਡੀ, ਖਾ ਕੇ ਦੇਖੋ, ਨੂਨ ਵੱਧ ਆ।
ਉਹ ਹੈਗਾ ਥੋੜਾ ਜਿਹਾ, ਚੱਲ ਕੋਈ ਨਹੀਂ।
ਬੀਪੀ ਵਧਾ ਦੇਣਾ ਡੈਡੀ ਤੇ ਤੁਸੀਂ।
ਇਹਦੇ ਚ ਨਾ ਥੋੜੀ ਜਿਹੀ ਮਲਾਈ ਪਾ ਕੇ ਇਹਨੇ ਸੋ ਸੈੱਟ ਚਾਹੇ ਦਹੀਂ ਪੈ ਜਾਵੇ।
ਹੋਰ ਹੋ ਜਾਣਾ ਸੈੱਟ, ਹਾਂ। ਹੂੰ ਉਧਰ ਜਿਹਨੇ ਗਾਣਾ ਹੁੰਦਾ ਏ ਉਹ ਗਾ ਲੈਂਦਾ ਏ। ਯੰਮੀ ਆ।
ਉਹ ਕਹਿੰਦੀ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਆਪੇ ਖਾਈ।
ਆਪੇ ਗਾਈ ਜਾਂਦੇ ਆ। ਯੰਮੀ ਆ। Thank you ਤਾਂ ਕਹਦੇ ਫਿਰ।
Thank you.
ਐਂ ਵੀ ਕਰ ਦੇ, ਲਾਈਕ ਵੀ ਕਹਦੇ।
ਐ ਨਹੀਂ, ਫਲਾਈਂਗ ਕਿਸ ਕਰਦੇ, flying kiss.
How are you? Fine.
Fine.
<laughs> ਯੰਮੀ ਅਸ਼ੂ, ਗਰਮ ਆ।
ਗਰਮ ਆ ਜੇ, ਸਵਾਦ ਆ, ਗਰਮ ਆ।
ਹਾਂ, ਹੋਰ ਤਾਂ ਦੱਸਿਆ ਹੀ ਨਹੀਂ ਕਿਆ ਇਹ ਕਾਜੂ ਕਹਤੇ ਬਸ। ਕਰਨ ਨੂੰ ਕਰਨ ਕਰਨ ਕਿੱਦਾਂ ਲੱਗਿਆ ਹੋਇਆ ਖਾਣ?
ਲੌਂਗਾ
ਮੂੰਹ ਬੰਦ ਕਰਕੇ ਖਾ। ਦੱਸੋ ਤਾਂ ਸਹੀ, ਹੋਰ ਕਿਆ ਪਾਇਆ ਵਾ ਇਹਦੇ ਚ?
ਹੋਰ ਹੁਣ ਇਹ ਤਾਂ ਹੁਣ ਬਲੌਗ ਸਾਰੇ ਨੇ ਦੇਖ ਕੇ ਲਿਆਉਣਾ ਪਹਿਲਾਂ ਪੈਂਦਾ ਕਿਆ
ਤੁਸੀਂ ਦੱਸੋ ਨਾ।
ਚੱਲ
ਮੈਨੂੰ ਤਾਂ ਕਾਜੂ ਆ ਗਿਆ, ਉਹ ਖੁਰਮੇ ਜੇ ਕਿਆ ਹੁੰਦੇ, ਕਿਆ ਕਹਿੰਦੇ ਉਹਨੂੰ?
ਹਾਂ,
ਲੈ ਲੈ।
ਖੁਰਮੇ ਕਿਆ ਹੁੰਦੇ ਆ?
ਹੌਲੀ ਯਾਰ। ਹਾਂ, ਉਹ ਮੈਨੂੰ ਕਿਆ ਪਤਾ ਕਿ ਖੁਰਮੇ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦੀ ਗੱਲ ਕਿਆ ਉਹ ਖੁਰਮੇ ਜਿਹੇ ਹੁੰਦੇ ਜਿਹੜੇ ਗੋਲ ਗੋਲ ਦੇ, ਕਿਆ ਕਹਿੰਦੇ ਉਹਨਾਂ ਨੂੰ?
ਕਿਆ ਹੁੰਦੇ ਖੁਰਮੇ, ਦੱਸੋ ਦੱਸੋ। ਮੈਨੂੰ ਵੀ ਨਹੀਂ ਪਤਾ ਕਿਆ ਹੁੰਦੇ ਆ ਉਹ।
ਬਸ ਫਿਰ
ਪਨੀਰ ਵੀ ਤਾਂ ਪਾਇਆ, ਪਨੀਰ ਦਾ ਨਾਂ ਹੀ ਨਹੀਂ ਲੈਂਦੇ ਤੁਸੀਂ।
ਪਨੀਰ ਰੀਤ ਤਾਂ ਖਾਣ ਤਾਂ ਲੱਗੀ ਵੀ ਸਮਝ
ਤੁਹਾਨੂੰ ਮੈਂ ਪੁੱਛਦੀ ਕਿਆ ਕਿਆ ਪਾਇਆ। ਤੂੰ ਕਿਆ ਲੈਣ ਚੱਲਿਆ?
ਮੁਰਮਰੇ।
ਮੁਰਮਰੇ ਨਹੀਂ ਹੈਗੇ, ਮਖਾਣੇ।
ਹੂੰ
ਮੁਰ ਮੁਰ
ਹੂੰ
ਕਹਿੰਦੀ ਮੰਮਾ ਮੰਮਾ ਉੱਠੀ ਤੋਥੀ ਆ।
ਕਿਆ
ਕਰਨ ਹੁਣ ਤਾਂ ਨੂਣ ਜ਼ਿਆਦਾ ਯਾਰ, ਫਿਰ ਫਿਰ ਹੁਣ ਤੂੰ ਦੱਬਣੀ ਦਿੱਤੀ ਵੀ ਤੇਰਾ ਬੀਪੀ ਨਾ ਵੱਧ ਜਾਵੇ।
ਕਿਆ? ਕੋਈ ਨਾ ਕੋਈ
ਤਾਂ ਹੀ ਕਹਿੰਦੇ ਹੁੰਦੇ ਭੈਣ ਦੇ ਹੱਥ ਦਾ ਸਵਾਦ।
ਵੀ ਉਹਦਾ ਨਾਲ ਕੰਮ ਕਰਨਾ ਗਲਾਸ ਨਹੀਂ,
ਗਲਾਸ ਫਿਰ ਇਹਨੂੰ ਮੂੰਹ ਲਾਉਂਗਾ ਹੁਣ ਤੂੰ।
ਇਹਦੇ ਪੁੱਠੇ ਕੰਮ ਨਹੀਂ ਕਰਦੇ ਪਾ।
ਹੂੰ, ਦੇਖਿਆ ਆ ਆ ਪੁੱਠੇ ਕੰਮ ਕਰਦਾ।
ਆ ਪੁੱਠੇ ਕੰਮ ਆਹ ਹੈ ਜਿਹੜਾ ਸ਼ਰਟ ਪਰ ਗਿਰਿਆ, ਫੁਕਰੀ ਬਾਜੀ ਜਿਹੜੀ ਕਹਿੰਦੇ ਆ।
ਹੂੰ
ਚਲੋ ਕੋਈ ਗੱਲ ਨਹੀਂ।
ਦੀਦੀ, ਜਦ ਮੈਂ ਪਹਿਲਾਂ ਪੀਤਾ ਤੇ ਗਿਰਿਆ ਤੇ ਕੋਈ
ਨਹੀਂ, ਫੇਰ ਨਹੀਂ ਤਾਂ ਗਿਰਿਆ।
ਚੌੜ ਨਾਲ ਗਿਰਦਾ ਹੈ।
ਹਾਂ, ਕਾ ਹੋਇਆ?
ਕਿਆ ਕਦੀ ਆਏ ਹੋ ਗਿਆ ਉਹ
ਸ਼ੁਭ ਕਿੱਦਾਂ ਕਰਿਆ ਕਾਕੇ ਨੇ? ਕਿੱਦਾਂ ਕਰਿਆ? ਪਾਣੀ ਪੀਂਦਾ ਪੀਂਦਾ ਕਿਆ ਹੋਇਆ? ਉਹ ਐਨਕਾਂ ਲਾ ਕੇ ਦਿਖਾ।
ਜਿਹੜਾ ਤਾਂ ਉਹ ਖੁਰਮੇ ਜੇ ਮੁਰਮਰੇ ਜੇ ਕਿਆ ਕਹਿੰਦੇ ਮਖਾਣੇ, ਉਹ ਨਹੀਂ ਚੱਬ ਹੁੰਦੇ।
ਹੂੰ, ਮਖਾਣੇ। ਹੂੰ
ਹੂੰ ਉਹਨਾਂ ਨੂੰ ਜ਼ਿਆਦਾ ਤੇਜ਼ ਲੱਗਦਾ, ਜ਼ਿਆਦਾ ਰਾਹ ਤੇ ਦਾ ਉਹ।
ਹੂੰ ਠੀਕ ਆ, ਧਿਆਨ ਰੱਖੀ।
ਕਾਜੂ ਆ ਗਿਆ, ਕਾਜੂ ਆ ਗਿਆ ਹੁਣ।
ਹੂੰ,
ਇਹ ਹੁਣ ਚੱਬ ਹੁੰਦਾ।
ਡੈਡੀ, ਲੈਣਾ ਇੱਕ ਕਾਜੂ?
ਹੂੰ ਖਾ ਲਾ ਤੂੰ।
ਆਹ ਦੇਖੋ,
ਠੀਕ ਆ ਜੀ, ਫਿਰ ਆਹੀ ਜਾਣਦੇ ਆ। ਠੀਕ ਹੈ, ਦੋ ਕੁ ਗੱਲਾਂ ਦੱਸਤੀਆਂ ਨੂਣ ਵਾਲੀ, ਇੱਕ ਤੁਸੀਂ ਧਿਆਨ 'ਚ ਰੱਖਿਓ ਜੀ, ਇੱਕ ਮਖਾਣੇ ਵਾਲੀਆਂ ਗੱਲਾਂ।
ਇਹ ਤਾਂ ਸਾਰਾ ਕੁਝ ਚੱਲੀ ਗਿਆ।
ਥੋੜਾ ਜਿਹਾ ਜ਼ਿਆਦਾ ਰੋਸਟ ਹੋ ਗਿਆ ਉਹ, ਠੀਕ ਹੈ।
ਹੂੰ
ਤਾਂ ਹੀ ਮੈਂ ਵਿਊਜ਼ ਲੈਂਦੀ ਹੁੰਦੀ ਆ, ਤਾਂ ਕਿ ਤੁਸੀਂ ਵੀਡੀਓ ਦੇਖ ਕੇ ਬਣਾਉਣੇ ਆ, ਫਿਰ ਤੁਸੀਂ ਉਹ ਗਲਤੀ ਨਾ ਕਰੋ।
ਲੂਣ ਆਪਣੇ ਸਵਾਦ ਮੁਤਾਬਕ ਪਾ ਲਓ ਬਸ।
ਹਾਂ, ਚਲੋ ਜੀ ਫਿਰ ਠੀਕ ਆ, ਓਕੇ ਫਿਰ ਬਾਏ ਬਾਏ। ਸ਼ੁਭ ਬਾਏ ਬਾਏ ਕਹੀਂ ਕਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਜੀ।
ਸਬਸਕ੍ਰਾਈਬ ਕੱਲ ਮਿਲਦੇ ਆ
ਕੱਲ੍ਹ ਨੂੰ ਮਿਲਦੇ, ਕੱਲ੍ਹ ਨੂੰ ਮਿਲਦੇ ਹਾਂ
ਕੋਈ ਨਵੀਂ ਰੈਸਿਪੀ ਲੈ ਕੇ ਕਰੇ।
ਕੋਈ ਨਵੀਂ ਰੈਸਿਪੀ। ਠੀਕ ਆ, ਬਾਏ ਬਾਏ।